ਸੋ ਅੱਜ ਦੀ ਜਿਹੜੀ ਕੈਬਨਿਟ ਮਿਨਿਸਟਰ ਮੀਟਿੰਗ ਦੇ ਵਿੱਚ ਜੋ ਐਮ ਫੈਸਲੇ ਲਏ ਗਏ ਉਹਦੇ ਉੱਲੀ ਅੱਜ ਆਪਾਂ ਕਿਸੇ ਦੇ ਮੇਰੇ ਨਾਲ ਬਲਤੇਜ ਪੰਨੂ ਜੀ ਸਾਡੇ ਦੀਪੀਰ ਜੀ ਸੋ ਬਹੁਤ ਸ਼ੁਰੂਆਤ ਦੇ ਵਿੱਚ ਬਨੂੜ ਦੇ ਵਿੱਚ ਸਬਤ ਤਸੀਲ ਜਿਹੜੀ ਬਨੂੜ ਜੋ ਤਸੀਲ ਮਹਾਲੀ ਦੇ ਵਿੱਚ ਸੀਗੀ ਸੋ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ ਲੋਕਾਂ ਦੀਆਂ ਕਪਲੇਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ ਤਹਿਸੀਲ ਛੋਟੀ ਹੈ ਪ੍ਰੋਬਲਮ ਆ ਰਹੀਆਂ ਉਹਨੂੰ ਤਹਿਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ ਜਿਸ ਦੇ ਵਿੱਚ ਸਿਰਫ ਦੋ ਕਲਗੋ ਸਰਕਲ 14 ਪਟਵਾਰ ਸਰਕਲ ਅਤੇ 40 ਪਿੰਡ ਸਭ ਬਣਣਗੇ 40 ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ ਉਹਨੂੰ ਅੱਜ ਕੈਬਨਿਟ ਦੇ ਵਿੱਚ ਇਹ ਤਸਵੀਰ ਬਨੂਰ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ ਉਸ ਤੋਂ ਇਸ ਦੇ ਨਾਲ ਹੀ ਹੁਸਿਆਰਪੁਰ ਡਿਸਟ੍ਰਿਕਟ ਹਾਂਜੀ ਉਸਤੇ ਨਾਲ ਹੀ ਹੁਸਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਪੱਖੀ ਫੈਸਲਾ ਲਿਆ ਗਿਆ ਜਿਸ ਦੇ ਸਬ ਤਹਿਸੀਲ ਵਿੱਚ ਦੋ ਕਨਗੋ 12 ਪਟਵਾਰ 50 ਪਿੰਡ ਸਾਂਭਲ ਕੀਤੇ ਗਏ ਜੋ ਸਬਸਿਲ ਪੁੰਗਾ ਸੀਗੀ ਪਹਿਲਾਂ ਤੰਗ ਸੜਕਾਂ ਮੌਸਮੀ ਨਾਲਿਆ ਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ 50 ਪਿੰਡਾਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰਾblems ਆਉਂਦੀ ਸੀ ਪੁੰਗੇ ਜਾਣ ਦੇ ਵਿੱਚ ਤੋ ਇਹ ਅੱਜ ਕੈਬਨਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਿਰਫ ਅਕੀਲਾ ਫੈਲਾ ਲਿਆ ਗਿਆ ਤਾਂ ਜੋ 50 ਪਿੰਡਾਂ ਦੇ 12 ਪਟਵਾਰ ਸਰਕਲ 2 ਕਨਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਐ ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ ਉਹ ਜ਼ਿਆਦਾ ਤਹਿਸੀਲ ਅਪਗ੍ਰੇਡ ਕਰਕੇ ਤਹਿਸੀਲ ਦਾ ਤਹਿਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਔਰ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਦਾਰ ਭੌਂਸ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ ਇਹ ਪੁੰਗਰ ਨਹੀਂ ਹਰਿਆਣਾ ਪੁੰਗੇ ਪਹਿਲਾਂ ਸੀਗੀ ਹੁਣ ਹਰਿਆਣਾ ਬਣਾਈ ਵਕਫਾ ਖ ਮਾਲ ਠਾਟੀਆਂ ਕੋਲ ਲੰਬੇ ਤੋਂ ਅਦਾਲਤੀ ਮਾਮਲਿਆਂ ਦੇ ਨਿਪਟਾਰੇ ਤੇਜ਼ੀ ਨਾਲ ਕਰਨ ਲਈ ਮੰਤਰੀ ਪਠਿ ਭੂ ਮਾਲੀਆ 1486 ਵਿਟ ਮੁੱਖ ਸੋਧ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ ਇਹ ਸੋਧਾਂ ਧਿਰਾਂ ਦੇ ਸਮੇਂ ਦੀ ਬਰਬਾਦੀ ਅਤੇ ਬਨੋੜੀ ਪ੍ਰਸ਼ਾਸਨ ਨੂੰ ਰੋਕਣ ਲਈ ਰੋਕਣ ਵਿੱਚ ਮਦਦ ਕਰਨਗੀਆਂ ਇਸ ਤੋਂ ਇਲਾਵਾ ਇਹ ਸੋਦਾ ਆਮ ਜਨਤਾ ਦੀ ਸਹੂਲਤ ਲਈ ਜਿਹੜਾ ਕੰਪਿਊਟਰਾਈਜ਼ ਰਿਕਾਰਡ ਰੱਖਣ ਵਿੱਚ ਸਹਾਇੀ ਹੋਣਗੇ ਇਹਦੇ ਨਾਲ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਸੀ ਪੰਜਾਬ ਵਿਸਵਾਮਤਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਮੰਤਰੀ ਮੰਡਲ ਵੱਲੋਂ ਅੱਜ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਐਕਟ 2021 ਮਹੱਤਵਪੂਰਨ ਸੋਦਾ ਦਾ ਪਿਛਤਾ ਮਨਜ਼ੂਰ ਕੀਤਾ ਗਿਆ ਇਹ ਸੋਦਾ ਹੈ ਸਕੀਮ ਅਧੀਨ ਵੱਖ-ਵੱਖ ਸੀਮਾਵਾਂ ਨੂੰ ਕਟਾ ਕੇ ਜ਼ਕੀਨੀ ਬਣਾਉਣਗੀਆਂ ਕਿ ਨਾਗਰਿਕਾਂ ਨੂੰ ਸਮੇਂ ਸਿਰ ਉਹਨਾਂ ਦੇ ਪ੍ਰੋਪਰਟੀ ਕਾਰਡ ਮਿਲ ਸਕਣ ਜਿਸ ਨਾਲ ਜਾਇਦਾਦ ਦੇ ਰਕਾਰ ਨੂੰ ਸੁਧਾਰ ਹੋਵੇਗਾ ਝਗੜੇ ਘਟਣਗੇ ਰਹਿਸੀ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਗੇ ਲੋਕਾਂ ਨੂੰ ਬੈਂਕ ਲੋਨ ਮਿਲਗੇ ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਐਨਆਰਈ ਭਰਾਵਾਂ ਨੂੰ ਆਉਂਦੀਆਂ ਸੀ ਜਿਹੜੇ ਇਹ ਮੇਰਾ ਘਰ ਮੇਰੇ ਨਾਮ ਦਾ ਜਿਹੜਾ ਕਾਰਡ ਬਣ ਜਾ ਰਿਹਾ ਇਹਦੇ ਵਿੱਚ ਕੋਈ ਕਿਤੇ ਵੀ ਰਵੇ ਉਹਦਾ ਜਿਹੜਾ ਘਰ ਆ ਉਹਦੇ ਨਾਮ ਤੇ ਹੋਊਗਾ ਉਹਦੀ ਰਿਸ਼ਤੀਆਂ ਹੋ ਸਕਣਗੀਆਂ ਉਸ ਦੇ ਨਾਲ ਬੈਂਕ ਲੋਨ ਮਿਲ ਸਕਣਗੇ ਜਿਹੜਾ ਉਹਨਾਂ ਦਾ ਜਿਹੜਾ ਕ੍ਰੈਡਿਟ ਕਾਰਡ ਆ ਜਿਹੜਾ ਉਹ ਬਹੁਤ ਜਲਦੀ ਉਹਨੂੰ ਦੇਣ ਜਾ ਰਹੇ ਸੋ ਮੁੱਖ ਮੰਤਰੀ ਸਰਦਾਰ ਪ੍ਰਗੋਸ਼ਿਗ ਮਾਨ ਜੀ ਦੀ ਸਰਕਾਰ ਹਮੇਸ਼ਾ ਹੀ ਲੋਕਾਂ ਦੀਆਂ ਸਵਾਵਾਂ ਦੇ ਲਈ ਸਵਾਵਾਂ ਦੇ ਲਈ ਜਿਹੜੀਆਂ ਸਵਾਵਾਂ ਤੇ ਵਿੱਚ ਪ੍ਰੇਸ਼ਾਨੀ ਹੁੰਦੀ ਸੀ ਉਹਨੂੰ ਆਸਾਨ ਤਰੀਕੇ ਨਾਲ ਕਰਨ ਦੇ ਲਈ ਕਿਉਂਕਿ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੀਆਂ ਪ੍ਰੇਸ਼ਾਨੀਆਂ ਸੀ ਕਿ ਜਦੋਂ ਹੁਸ਼ਿਆਰਪੁਰ ਦੀ ਦੱਸਿਆ ਗਿਆ ਕਿ ਉਹਨਾਂ ਨੂੰ ਤਹਿਸੀਲ ਜਾਨ ਦੀ ਬਨੂਰ ਉੱਤੇ ਜਾਣਾ ਪੈਂਦਾ ਸੀਗਾ ਪੁੰਗੇ ਤੇ ਉਹਨਾਂ ਨੂੰ ਨੇੜੇ ਤਹਿਸੀਲ ਹਰਿਆਣੇ ਬਣਾ ਦਿੱਤੀ ਗਈ ਫਿਰ ਉਸ ਤੋਂ ਬਨੂਰ ਦੇ ਵਿੱਚ ਤਹਿਸੀਲ ਨੂੰ ਅਪਗ੍ਰੇਡ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਰਿਸ਼ਤੀਆਂ ਵੇਲੇ ਆਪਣੇ ਇੰਤਕਾਲਾਂ ਵੇਲੇ ਪ੍ਰੋਬਲਮਾਂ ਜਿਹੜੀਆਂ ਜਿਹੜੀਆਂ ਪਟਵਾਰੀ ਦਫ਼ਤਰਾਂ ਦੇ ਵਿੱਚ ਜਾਂ ਕਨਗੋਪ ਨਹੀਂ ਮਿਲਦੇ ਸੀ ਜਦੋਂ ਇਹ ਅਪਗ੍ਰੇਡ ਹੁੰਦੀਆਂ ਸੋ ਇਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਬਹੁਤ ਆਸਾਨੀ ਨਾਲ ਆਰਾਮਦਾਇਕ ਮਿਲਣੀਆਂ ਕਿਉਂਕਿ ਮੁੱਖ ਮੰਤਰੀ ਸਰਦਾਰ ਪਟੇਲ ਸਿੰਘ ਮਾਨ ਜੀ ਦਾ ਪਹਿਲੇ ਦਿਨ ਤੋਂ ਹੀ ਇਹੀ ਸੋਚ ਹੈ ਕਿ ਪੰਜਾਬ ਦੀ ਤਰੱਕੀ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਹਰ ਜਿਹੜੀ ਸਹੂਲਤ ਹੈ ਉਹ ਆਸਾਨੀ ਨਾਲ ਹੋ ਸਕੇ ਬਾਕੀ ਡਿਟੇਲ ਦੇ ਵਿੱਚ ਤੁਹਾਨੂੰ ਆਪਣੇ ਅੱਜ ਸਾਡੇ ਕੈਬਨਟ ਵੱਲੋਂ ਜਿਹੜਾ ਮਿਲ ਜੂਗਾ ਲੈਟਰ ਮਿਲ ਜੂਗਾ ਉਹ ਤੁਸੀਂ ਆਪਣੀ ਸਾਰੀ ਬਨੂੜ ਤੇ ਜਿਹੜੀ ਬਨੂੜ ਨੂੰ ਅਪਗ੍ਰੇਡ ਕੀਤਾ ਗਿਆ ਸਬਡੀਜਨ ਬਣਾ ਗਿਆ